ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਹੈ। ਹੁਣ ਤੁਸੀਂ ਇਹ ਨਾ ਕਹਿਣਾ ਕਿ ਮੈਡਮ, ਤੁਸੀਂ ਤਾਂ ਹਮੇਸ਼ਾ ਹੀ ਕਹਿੰਦੇ ਹੋ ਖਾਸ ਹੈ, ਪਰ ਸੱਚ ਵਿੱਚ ਮੈਂ ਕਹਿ ਰਹੀ ਹਾਂ ਕਿ ਅੱਜ ਦੀ ਵੀਡੀਓ ਬਹੁਤ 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 ਜ਼ਿਆਦਾ ਖਾਸ ਹੈ। ਖਾਸ ਹੋਣ ਦੇ ਨਾਲ ਨਾਲ ਕੁਝ ਇੰਟਰਸਟਿੰਗ ਵੀ ਹੈ ਔਰ ਤੁਹਾਡਾ ਫਾਇਦਾ 110% ਇਸ ਵੀਡੀਓ ਨੂੰ ਤੁਸੀਂ ਸੁਣੋਗੇ ਤਾਂ ਹੋਣ ਵਾਲਾ ਹੈ। ਚਲੋ, ਮੈਨੂੰ ਬਹੁਤ ਸਾਰੇ ਕਮੈਂਟਸ ਆਉਂਦੇ ਹਨ, ਮੇਲ ਵੀ ਆਉਂਦੇ ਹਨ ਕਿ ਵਿਦੇਸ਼ ਜਾਣ ਵਾਸਤੇ ਸਾਨੂੰ ਕੋਈ ਨਾ ਕੋਈ ਉਪਾਅ ਦੱਸੋ। ਮੈਂ ਆਪਣੇ ਚੈਨਲ ਵਿੱਚ ਬਹੁਤ ਸਾਰੇ ਵਿਦੇਸ਼ ਜਾਣ ਵਾਸਤੇ ਉਪਾਅ ਦੱਸੇ ਹਨ, ਕਿਉਂਕਿ ਸਭ ਦਾ ਅਲੱਗ ਔਰਾ ਹੈ, ਸਭ ਦੇ ਅਲੱਗ ਗ੍ਰਹਿ ਹਨ। ਕਿਹੜਾ ਉਪਾਅ ਕਿਸ ਨੂੰ ਫਿੱਟ ਬੈਠ ਜਾਵੇ, ਕੁਝ ਪਤਾ ਨਹੀਂ ਚੱਲਦਾ, ਕਿਉਂਕਿ ਬਹੁਤ ਸਾਰੇ ਕਮੈਂਟਸ ਆਏ ਹਨ, ਸਾਡੇ ਬੱਚੇ ਨੂੰ ਵੀਜ਼ਾ ਮਿਲ ਗਿਆ, ਸਾਡਾ ਬੱਚਾ ਵਿਦੇਸ਼ ਚਲਾ ਗਿਆ। ਬਹੁਤ ਖੁਸ਼ੀ ਹੁੰਦੀ ਹੈ ਸੁਣ ਕੇ। ਪਰ ਹੁਣ ਅੱਜ ਜੋ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਮੈਨੂੰ ਇੱਕ ਮੇਲ ਆਇਆ ਹੈ, ਉਹਨਾਂ ਨੇ ਕਿਹਾ ਹੈ ਕਿ ਸਾਡਾ ਬੱਚਾ ਵਿਦੇਸ਼ ਚਲਾ ਗਿਆ ਹੈ, ਬਟ ਉੱਥੇ ਉਹਨੂੰ ਕੋਈ ਕੰਮ ਨਹੀਂ ਮਿਲ ਰਿਹਾ ਹੈ। ਤਾਂ ਮੈਂ ਸੋਚਿਆ ਕਿ ਇਹ ਵੀ ਤਾਂ ਬਹੁਤ ਵੱਡੀ ਪ੍ਰੋਬਲਮ ਹੈ। ਵਿਦੇਸ਼ ਜਾਣਾ ਤਾਂ ਤੁਸੀਂ ਬੋਲ ਦਿੰਦੇ ਹੋ ਕਿ ਬੱਚਾ ਵਿਦੇਸ਼ ਚਲਾ ਜਾਏ, ਪਰ ਉੱਥੇ ਜਾ ਕੇ ਉਹ ਕਰੇਗਾ ਕੀ, ਕੰਮ ਕੀ ਕਰੇਗਾ? ਜੇ ਤਾਂ ਦੇਖੋ ਉਹਦੀ ਕੁਆਲੀਫਿਕੇਸ਼ਨ ਅੱਛੀ ਹੈ ਤਾਂ ਉਸ ਨੂੰ ਕੰਮ ਮਿਲ ਜਾਏਗਾ, ਪਰ ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਹੈ, ਵਿਦੇਸ਼ ਜਾ ਕੇ ਤੁਹਾਡੀ ਕੁਆਲੀਫਿਕੇਸ਼ਨ ਇੰਨੀ ਉੱਚੀ ਹੁੰਦੀ ਹੈ, ਹਾਈ ਤੁਹਾਡਾ ਲੈਵਲ ਹੈ ਕੁਆਲੀਫਿਕੇਸ਼ਨ ਦਾ, ਫਿਰ ਵੀ ਤੁਹਾਨੂੰ ਆਪਣੇ ਲੈਵਲ ਦਾ ਕੰਮ ਨਹੀਂ ਮਿਲਦਾ ਹੈ। ਬੜੇ ਸਾਰੇ ਤੁਹਾਨੂੰ ਐਸੇ ਕੰਮ ਕਰਨੇ ਪੈਂਦੇ ਹਨ ਜੋ ਤੁਸੀਂ India ਵਿੱਚ ਕਦੀ ਸੋਚ ਨਹੀਂ ਸਕਦੇ। ਇਹ ਸੱਚਾਈ ਹੈ, ਕਰਨੇ ਪੈਂਦੇ ਹਨ, ਬਾਅਦ ਵਿੱਚੋਂ ਕੰਮ ਮਿਲ ਵੀ ਜਾਂਦਾ ਹੈ। ਪਰ ਆਪਾਂ ਇੱਥੇ ਗੱਲ ਕਰ ਰਹੇ ਹਾਂ ਕਿ ਵਿਦੇਸ਼ ਜਾਣ ਤੋਂ ਬਾਅਦ ਸਾਨੂੰ ਕਿਵੇਂ ਕੰਮ ਮਿਲੇ, ਅਸੀਂ ਉੱਥੇ ਜਾ ਕੇ ਅੱਛੀ ਤਰ੍ਹਾਂ ਸੈਟਲ ਹੋ ਜਾਈਏ। ਅੱਜ ਦੀ ਵੀਡੀਓ ਵਿੱਚ ਮੈਂ ਉਹੀ ਦੱਸਾਂਗੀ, ਕਿਉਂਕਿ ਮੈਂ ਖਾਸ ਕਰਕੇ ਅੱਜ ਵੀਡੀਓ ਇਸ ਵਾਸਤੇ ਬਣਾਈ ਹੈ ਕਿ ਵਿਦੇਸ਼ ਜਾਣ ਤੋਂ ਬਾਅਦ ਉੱਥੇ ਕੰਮ ਮਿਲੇ, ਇਹ ਕਿਸ ਤਰ੍ਹਾਂ ਪੋਸੀਬਲ ਹੋ ਸਕਦਾ ਹੈ। ਔਰ ਐਸਾ ਉਪਾਅ ਦੱਸਾਂਗੀ ਨਾ, ਅੱਜ ਤੱਕ ਗਾਰੰਟੀ ਹੈ ਕਿਸੇ ਨੇ ਆਪਣੀ YouTube ਤੇ ਅੱਜ ਤੱਕ, ਨਾ Instagram ਤੇ, ਨਾ Facebook ਤੇ ਇਹ ਉਪਾਅ ਨਹੀਂ ਦੱਸਿਆ ਹੋਵੇਗਾ। ਇਸੀ ਕਰਕੇ ਮੈਂ ਤੁਹਾਨੂੰ ਕਿਹਾ ਸੀ ਕਿ ਐਂਡ ਤੱਕ, ਅੰਤ ਤੱਕ ਵੀਡੀਓ ਵਿੱਚ ਬਣੇ ਰਹਿਣਾ, ਕਿਉਂਕਿ ਵੀਡੀਓ ਇੰਟਰਸਟਿੰਗ ਔਰ ਤੁਹਾਡੇ ਫਾਇਦੇ ਵਾਸਤੇ ਹੈ, ਬਹੁਤ ਜ਼ਿਆਦਾ ਤੁਹਾਡੇ ਫਾਇਦਾ ਹੋਏਗਾ। ਇੱਕ ਤਾਂ ਕੰਮ ਮਿਲੇਗਾ ਤੁਹਾਨੂੰ ਇਸ ਉਪਾਅ ਦੇ ਨਾਲ, ਭਾਵੇਂ ਤੁਸੀਂ ਵਿਦੇਸ਼ ਵਿੱਚ ਰਹਿੰਦੇ ਹੋ ਜਾਂ India ਵਿੱਚ ਰਹਿੰਦੇ ਹੋ, ਪੈਸਾ ਵੀ ਤੁਹਾਨੂੰ ਬਹੁਤ ਆਏਗਾ, ਕਿਉਂਕਿ ਪੈਸਾ ਤਾਂ ਆਪਾਂ ਕਮਾਣਾ ਹੈ ਨਾ। ਜਿਹੜੇ ਵਿਦੇਸ਼ ਪਹੁੰਚ ਗਏ, ਉਹਨਾਂ ਨੇ ਵੀ ਉੱਥੇ ਪੈਸਾ ਹੀ ਕਮਾਣਾ ਹੈ। India ਵਿੱਚ ਜਿਹੜੇ ਰਹਿੰਦੇ ਹਨ, ਉਹਨਾਂ ਨੇ ਵੀ ਇੱਥੇ ਪੈਸਾ ਕਮਾਣਾ ਹੈ। ਐਸੇ ਦੋ ਉਪਾਅ, ਪਾਵਰਫੁਲ ਉਪਾਅ ਦੱਸਾਂਗੀ, ਭਾਵੇਂ ਤੁਸੀਂ India ਵਿੱਚ ਹੋ ਜਾਂ ਤੁਸੀਂ ਫੋਰਨ ਕੰਟਰੀ ਵਿੱਚ ਹੋ, ਤੁਹਾਨੂੰ ਕੰਮ ਵੀ ਮਿਲੇਗਾ ਔਰ ਤੁਹਾਡੇ ਘਰ ਵਿੱਚ ਪੈਸਾ ਹੀ ਪੈਸਾ ਆਏਗਾ।
ਤੇ ਚਲੋ ਜੀ, ਉਹ ਉਪਾਅ ਦੱਸਣ ਤੋਂ ਪਹਿਲੇ ਹੱਥ ਜੋੜ ਕੇ ਬੇਨਤੀ ਹੈ, ਮੇਰੀ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਮੇਰੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਮੈਂਟ ਵਿੱਚ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਸਿੱਧਾ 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 ਜ਼ਰੂਰ ਪ੍ਰਾਪਤ ਕਰੋ ਜੀ, ਤਾਂ ਕਿ ਤੁਹਾਡੇ ਹਰ ਕੰਮ, ਜਿੰਨੇ ਵੀ ਤੁਸੀਂ ਕੰਮ ਸੋਚੇ ਹਨ, ਇਹ ਵੀਡੀਓ ਦੇਖਦੇ ਦੇਖਦੇ ਤੁਹਾਡੇ ਸਾਰੇ ਕੰਮ ਪੂਰੇ ਹੋ ਸਕਣ ਜੀ। ਤੇ ਚਲੋ ਜੀ, ਸਭ ਤੋਂ ਪਹਿਲਾ ਉਪਾਅ, ਜਿਵੇਂ ਕਿ ਮੈਂ ਗੱਲ ਕੀਤੀ ਹੈ ਕਿ ਵਿਦੇਸ਼ ਤਾਂ ਚਲੇ ਗਏ, ਹੁਣ ਉੱਥੇ ਜਾ ਕੇ ਧੱਕੇ ਖਾ ਰਹੇ ਹਾਂ, ਕੋਈ ਕੰਮ ਹੀ ਨਹੀਂ ਮਿਲ ਰਿਹਾ ਹੈ, ਤਾਂ ਕੀ ਕਰੀਏ ਅਸੀਂ? ਤਾਂ ਦੇਖੋ, ਤੇ ਇਸ ਤਰ੍ਹਾਂ ਕਿਉਂ ਹੁੰਦਾ ਹੈ? ਕਿਉਂਕਿ ਸਾਡਾ ਰਾਹੂ ਖਰਾਬ ਹੁੰਦਾ ਹੈ ਤੇ ਅਸੀਂ ਕਰਨਾ ਹੈ ਰਾਹੂ ਨੂੰ ਕੰਟਰੋਲ। ਹੁਣ ਰਾਹੂ ਨੂੰ ਕੰਟਰੋਲ ਕਰਨ ਵਾਸਤੇ ਬਹੁਤ ਸਾਰੇ ਉਪਾਅ ਦੱਸਦੇ ਹਨ, ਜੌਂ ਨੂੰ ਦੁੱਧ ਨਾਲ ਧੋ ਕੇ ਪੋਟਲੀ ਬਣਾਓ, ਇਹ ਕਰੋ। ਨਹੀਂ, ਅੱਜ ਮੈਂ ਤੁਹਾਨੂੰ ਬੜਾ ਹੀ ਸਿੰਪਲ ਪਰ ਪਾਵਰਫੁਲ ਉਪਾਅ ਦੱਸਣ ਵਾਲੀ ਹਾਂ, ਆਪਣੇ ਹੱਥ ਨਾਲ ਹੀ। ਹਾਂਜੀ, ਆਪਣੇ ਹੱਥ ਨਾਲ ਹੀ ਤੁਸੀਂ ਆਪਣੇ ਰਾਹੂ ਨੂੰ ਕੰਟਰੋਲ ਕਰ ਸਕਦੇ ਹੋ। ਹਾਂਜੀ, ਮੈਂ ਤੁਹਾਨੂੰ ਕਿਹਾ ਹੈ, ਅੱਜ ਤੱਕ ਕਿਸੇ ਨੇ ਇਹ ਤੁਹਾਨੂੰ ਨਹੀਂ ਦੱਸਿਆ ਹੋਣਾ ਇਹ ਉਪਾਅ। ਜਿਹੜੇ ਲੋਕ ਮੇਰੀ ਵੀਡੀਓ ਦੇਖ ਰਹੇ ਹਨ, ਉਹ ਆਪਣੇ ਆਪ ਨੂੰ ਬਹੁਤ ਜ਼ਿਆਦਾ ਲੱਕੀ ਸਮਝੋ ਕਿ ਤੁਸੀਂ ਇਹ ਉਪਾਅ ਦੇਖ ਰਹੇ ਹੋ। ਇਹ ਉਪਾਅ ਖੁਦ ਵੀ ਯੂਜ਼ ਕਰਨਾ ਤੇ ਦੂਸਰਿਆਂ ਨੂੰ ਵੀ ਦੱਸਣਾ। ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ, ਆਪਣਾ ਹੱਥ ਦੇਖੋ, ਆਪਣੇ ਹੱਥ ਵਿੱਚ ਦੇਖੋ, ਇੱਕ ਇਹ ਲਾਈਫ ਲਾਈਨ ਹੁੰਦੀ ਹੈ, ਇੱਕ ਇਹ ਮਾਈਂਡ ਲਾਈਨ ਹੁੰਦੀ ਹੈ। ਇਸ ਦੇ ਇਹ ਦੋਨੋਂ ਲਾਈਨਾਂ ਦੇ ਵਿਚਕਾਰ ਇੱਕ ਟ੍ਰਾਇੰਗਲ ਬਣ ਰਿਹਾ ਹੁੰਦਾ ਹੈ, ਤਿਕੋਣ, ਤ੍ਰਿਭੁਜ ਬਣ ਰਿਹਾ ਹੁੰਦਾ ਹੈ। ਇਹ ਰਾਹੂ ਦਾ ਸਥਾਨ ਹੈ। ਹਾਂਜੀ, ਧਿਆਨ ਨਾਲ ਦੇਖੋ, ਆਪਣਾ ਹੱਥ ਵੀ ਚੈੱਕ ਕਰੋ, ਸਾਰਿਆਂ ਦੇ ਬਣ ਰਿਹਾ ਹੋਏਗਾ। ਕਈ ਹੋਣਗੇ ਜਿਨ੍ਹਾਂ ਦੇ ਗ੍ਰਹਿ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਹੋਏਗੀ, ਉਹਨਾਂ ਦੇ ਸ਼ਾਇਦ ਨਹੀਂ ਬਣ ਰਿਹਾ ਹੋਏਗਾ, ਪਰ ਧਿਆਨ ਨਾਲ ਦੇਖਣਾ, ਰਾਹੂ ਬਣ ਰਿਹਾ ਹੋਏਗਾ, ਤ੍ਰਿਭੁਜ ਬਣ ਰਿਹਾ ਹੋਏਗਾ, ਜੋ ਕਿ ਇਹ ਰਾਹੂ ਦਾ ਪਲੇਸ ਹੈ, ਰਾਹੂ ਦਾ ਸਥਾਨ ਹੈ, ਠੀਕ ਹੈ। ਕਈਆਂ ਦੇ ਤਾਂ ਡਬਲ ਵੀ ਤਿਕੋਣ ਬਣ ਰਹੇ ਹੋਣਗੇ, ਤੁਸੀਂ ਧਿਆਨ ਨਾਲ ਦੇਖਣਾ, ਠੀਕ ਹੈ। ਇਸ ਰਾਹੂ ਨੂੰ ਤੁਸੀਂ ਕੰਟਰੋਲ ਕਰਨਾ ਹੈ। ਕਿਵੇਂ ਕੰਟਰੋਲ ਕਰਨਾ ਹੈ? ਮੰਗਲ ਨਾਲ, ਮੰਗਲ ਨਾਲ ਕੰਟਰੋਲ ਕਰਨਾ ਹੈ। ਇਸ ਤਿਕੋਣ ਦੇ ਵਿੱਚ ਤੁਸੀਂ ਲਾਲ ਰੰਗ ਭਰ ਦੇਣਾ ਹੈ, ਲਾਲ ਰੰਗ ਦਾ ਕਲਰ ਲੈ ਕੇ ਉਸ ਵਿੱਚ ਲਾਲ ਰੰਗ ਭਰ ਦੇਣਾ ਹੈ। ਤੁਸੀਂ ਦੇਖਣਾ, ਸਿਰਫ ਇੰਨਾ ਹੀ ਕਰਨ ਦੇ ਨਾਲ ਤੁਹਾਡਾ ਰਾਹੂ ਕੰਟਰੋਲ ਵਿੱਚ ਆ ਜਾਏਗਾ। ਕਿਉਂਕਿ ਦੇਖੋ, ਆਪਾਂ ਰਾਹੂ ਨੂੰ ਕੰਟਰੋਲ ਕਰਨਾ ਹੈ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਐਗਜ਼ਾਮਪਲ ਦੇ ਕੇ ਸਮਝਾਉਂਦੀ ਹਾਂ। ਹਾਥੀ ਜੋ ਹੈ, ਠੀਕ ਹੈ, ਹਾਥੀ ਨੂੰ ਕੌਣ ਕੰਟਰੋਲ ਕਰਦਾ ਹੈ? ਮਹਾਵਤ। ਤੇ ਠੀਕ ਹੈ, ਹਾਥੀ ਹੈ ਰਾਹੂ ਤੇ ਮਹਾਵਤ ਕੌਣ ਹੈ? ਮੰਗਲ। ਲਾਲ ਕਿਤਾਬ ਦੇ ਜਿਹੜੇ ਵੀ ਉਪਾਅ ਦੱਸੇ ਜਾਂਦੇ ਹਨ, ਉਸ ਵਿੱਚ ਰਾਹੂ ਨੂੰ ਕੰਟਰੋਲ ਕਰਨ ਵਾਸਤੇ ਮੰਗਲ ਦਾ ਸਹਾਰਾ ਲਿੱਤਾ ਜਾਂਦਾ ਹੈ। ਮੰਗਲ ਜੋ ਕਿ ਸਾਡਾ ਬੜਾ ਹੀ ਅਗਰੈਸਿਵ ਪਲੈਨਟ ਹੈ, ਉਹ ਲਾਲ ਰੰਗ ਨੂੰ ਪ੍ਰੈਜ਼ੈਂਟ ਕਰਦਾ ਹੈ ਤੇ ਅਸੀਂ ਆਪਣੇ ਰਾਹੂ ਵਾਲੀ ਸਥਾਨ ਤੇ, ਰਾਹੂ ਵਾਲੀ ਜਗ੍ਹਾ ਤੇ ਲਾਲ ਰੰਗ ਭਰ ਦੇਵਾਂਗੇ, ਜਿਸ ਨਾਲ ਸਾਡਾ ਰਾਹੂ ਕੰਟਰੋਲ ਵਿੱਚ ਹੋ ਜਾਏਗਾ।
ਪਰ ਹੁਣ ਕਈ ਲੋਕਾਂ ਤੇ ਇੱਥੇ ਕੁਐਸਚਨ ਹੋਏਗਾ ਕਿ ਇੱਥੇ ਅਸੀਂ ਜੇ ਲਾਲ ਰੰਗ ਭਰ ਦੇਵਾਂਗੇ ਤਾਂ ਸਾਡਾ ਜਿਸ ਤਰ੍ਹਾਂ ਕੰਮ ਕੀਤਾ ਤਾਂ ਸਾਡੇ ਕੱਪੜਿਆਂ ਨੂੰ ਲਾਲ ਰੰਗ ਲੱਗ ਸਕਦਾ ਹੈ, ਹੈ ਨਾ? ਜਾਂ ਫਿਰ ਅਸੀਂ ਪਾਣੀ ਪੀਤਾ ਜਾਂ ਕੁਝ ਰੋਟੀ ਖਾਧੀ ਤਾਂ ਉਸ ਦੇ ਨਾਲ ਇਹ ਲਾਲ ਰੰਗ ਫੈਲ ਜਾਏਗਾ। ਇਹਦਾ ਵੀ ਮੈਂ ਤੁਹਾਨੂੰ ਇੱਕ ਉਪਾਅ ਦੱਸਦੀ ਹਾਂ। ਕੀ ਕਰਨਾ ਹੈ ਤੁਸੀਂ, ਜੇਕਰ ਤੁਸੀਂ ਇਹ ਲਾਲ ਰੰਗ ਨਹੀਂ ਭਰ ਸਕਦੇ, ਮਹਿੰਦੀ ਲੈ ਲਓ, ਠੀਕ ਹੈ? ਆਪਣੇ ਉਹ ਵਾਲੀ ਜਿਹੜੀ ਤਿਕੋਣ ਤ੍ਰਿਭੁਜ ਜਿੱਥੇ ਬਣ ਰਿਹਾ ਹੈ, ਉਹ ਵਾਲੀ ਜਗ੍ਹਾ ਤੇ ਮਹਿੰਦੀ ਲਗਾ ਦਿਓ, ਠੀਕ ਹੈ? ਥੋੜੀ ਦੇਰ ਬਾਅਦ ਜਦੋਂ ਮਹਿੰਦੀ ਹਟਾਓਗੇ ਤਾਂ ਉੱਥੇ ਲਾਲ ਰੰਗ ਆ ਜਾਏਗਾ। ਤਾਂ ਕਿੰਨੇ ਦਿਨਾਂ ਤੱਕ ਤਾਂ ਮਹਿੰਦੀ ਰਹਿੰਦੀ ਹੀ ਹੈ, ਤਾਂ ਨਾ ਹੀ ਤੁਹਾਡੇ ਕੱਪੜੇ ਖਰਾਬ ਹੋਣਗੇ, ਨਾ ਇੱਧਰ ਉੱਧਰ ਰੰਗ ਲੱਗੇਗਾ ਤੇ ਆਰਾਮ ਨਾਲ ਇਹਨਾਂ ਦਿਨਾਂ ਵਿੱਚ ਰਾਹੂ ਕੰਟਰੋਲ ਹੋ ਜਾਏਗਾ। ਰਾਹੂ ਕੰਟਰੋਲ ਹੋ ਜਾਏਗਾ ਤਾਂ ਤੁਹਾਨੂੰ ਕੰਮ ਮਿਲੇਗਾ, ਠੀਕ ਹੈ? ਵਿਦੇਸ਼ ਵਿੱਚ ਰਹਿੰਦੇ ਹੋ ਤਾਂ ਵਿਦੇਸ਼ 'ਚ ਕੰਮ ਮਿਲੇਗਾ, India ਵਿੱਚ ਵੀ ਰਹਿੰਦੇ ਹੋ ਤਾਂ India ਵਿੱਚ ਵੀ ਕੰਮ ਮਿਲੇਗਾ। ਕਈ ਲੋਕ ਕਹਿੰਦੇ ਹਨ ਸਾਨੂੰ ਕੰਮ ਨਹੀਂ ਮਿਲਦਾ, ਜੌਬ ਨਹੀਂ ਮਿਲਦੀ, ਨੌਕਰੀ ਨਹੀਂ ਮਿਲਦੀ। ਇਹ ਰਾਹੂ ਨੂੰ ਕੰਟਰੋਲ ਕਰ ਲਓ, ਮਾਈਂਡ ਲਾਈਨ ਤੇ ਲਾਈਫ ਲਾਈਨ ਦੇ ਵਿਚਕਾਰ ਵਾਲੀ ਜਿਹੜੀ ਰਾਹੂ ਦੀ ਜਗ੍ਹਾ ਹੈ, ਉੱਥੇ ਲਾਲ ਪੈਨ ਨਾਲ ਭਰ ਦਿਓ ਜਾਂ ਮਹਿੰਦੀ ਨਾਲ ਭਰ ਦਿਓ। ਇਹ ਇੰਨਾ ਪਾਵਰਫੁਲ ਹੈ ਨਾ, ਅੱਜ ਤੱਕ ਮੈਂ ਤੁਹਾਨੂੰ ਦੱਸ ਰਹੀ ਹਾਂ, ਬਹੁਤ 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 ਹੀ ਵਧੀਆ ਰੈਮੇਡੀ ਹੈ, ਬਹੁਤ ਹੀ ਵਧੀਆ ਉਪਾਅ ਹੈ, ਕਰਕੇ ਦੇਖ ਲੈਣਾ, ਠੀਕ ਹੈ? ਇਸ ਤੋਂ ਇਲਾਵਾ ਹੁਣ ਕਹਿੰਦੇ ਹਨ ਵਿਦੇਸ਼ ਚਲੇ ਗਏ, ਪੈਸਾ ਵੀ ਤਾਂ ਕਮਾਣਾ ਹੈ ਨਾ। ਵਿਦੇਸ਼ ਆਪਾਂ ਕਿਉਂ ਜਾਂਦੇ ਹਾਂ, ਬੱਚਿਆਂ ਨੂੰ ਕਿਉਂ ਭੇਜ ਰਹੇ ਹਾਂ? ਪੈਸਾ ਕਮਾਉਣ ਵਾਸਤੇ। ਪੈਸਾ ਤਾਂ ਚਾਹੀਦਾ ਹੈ ਨਾ, ਪਰ ਵਿਦੇਸ਼ ਜਾ ਕੇ ਵੀ ਕਈਆਂ ਕੋਲ ਪੈਸਾ ਨਹੀਂ ਆਂਦਾ। ਇਸ ਤਰ੍ਹਾਂ ਦੇ ਵੀ ਮੈਨੂੰ ਮੇਲ ਆਏ ਹਨ, ਕਮੈਂਟ ਆਏ ਹਨ। ਤਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਵਿਦੇਸ਼ ਵੀ ਜਾ ਰਹੇ ਹੋ, ਇਹ ਜੋ ਮੈਂ ਉਪਾਅ ਦੂਜਾ ਦੱਸਣ ਜਾ ਰਹੀ ਹਾਂ, ਇਸ ਤਰ੍ਹਾਂ ਕਰੋ। India ਵਿੱਚ ਜਿਹੜੇ ਰਹਿੰਦੇ ਹਨ, ਉਹ ਵੀ ਇਹ ਉਪਾਅ ਕਰੋ। ਪੈਸਾ ਆਏਗਾ ਧਨਾ ਧਨ ਧਨਾ ਧਨ ਧਨਾ ਧਨ, ਗਾਰੰਟੀ ਲੈ ਕੇ ਮੈਂ ਕਹਿੰਦੀ ਹਾਂ। ਹੁਣ ਦੇਖੋ, ਕੁਬੇਰ ਜੀ ਹੈ, ਠੀਕ ਹੈ? ਕੁਬੇਰ ਜੀ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਆਪਣੀ ਵੀਡੀਓ ਵਿੱਚ ਦੱਸਿਆ ਹੋਇਆ ਹੈ ਕੌਣ ਹੈ, ਉਹਨਾਂ ਦਾ ਮੰਤਰ ਜਪਣ ਨਾਲ ਪੈਸਾ ਆਂਦਾ ਹੈ। ਹਾਂਜੀ, ਲਕਸ਼ਮੀ ਜੋ ਹੈ, ਲਕਸ਼ਮੀ ਜੀ ਸਾਡੇ, ਉਹਨਾਂ ਦੇ ਫਾਈਨੈਂਸ ਮਿਨਿਸਟਰ ਹਨ ਕੁਬੇਰ ਜੀ। ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਸੀ, ਲਕਸ਼ਮੀ ਜੀ ਦੇ ਕੋਲ ਪੈਸਾ ਹੈ, ਪਰ ਪੈਸਾ ਕਿਸ ਕਿਸ ਨੂੰ ਦੇਣਾ ਹੈ, ਇਹ ਕੁਬੇਰ ਜੀ ਨਿਸ਼ਚਿਤ ਕਰਦੇ ਹਨ, ਕੁਬੇਰ ਜੀ ਸੈੱਟ ਕਰਦੇ ਹਨ। ਇਸ ਕਰਕੇ ਸਾਨੂੰ ਕੁਬੇਰ ਜੀ ਦਾ ਮੰਤਰ ਪੜ੍ਹਨਾ ਬਹੁਤ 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 ਜ਼ਿਆਦਾ ਜ਼ਰੂਰੀ ਹੈ। ਮੰਤਰ ਕਿਸ ਤਰ੍ਹਾਂ ਪੜ੍ਹਨਾ ਹੈ? ਪਹਿਲੇ ਇਹ ਤੁਸੀਂ ਮੁਦਰਾ ਬਣਾਣੀ ਹੈ, ਇਹ ਜਿਹੜੀ ਮੈਂ ਤੁਹਾਨੂੰ ਦਿਖਾ ਰਹੀ ਹਾਂ ਆਪਣੀ ਵੀਡੀਓ ਦੀ ਸਕਰੀਨ ਤੇ। ਇਹ ਦੇਖੋ, ਮੈਂ ਤੁਹਾਨੂੰ ਆਪਣਾ ਮੈਂ ਬਣਾ ਕੇ ਇਹ ਮੁਦਰਾ ਦਿਖਾਈ ਹੈ। ਇਸ ਤਰ੍ਹਾਂ ਬਣਾਓ ਔਰ ਇਸ ਤਰ੍ਹਾਂ ਕਰਕੇ ਇਹ ਮੰਤਰ ਪੜ੍ਹਨਾ ਹੈ। ਪੈਸਾ ਲਿਆਉਣ ਵਾਸਤੇ ਕੁਬੇਰ ਜੀ ਦਾ ਮੰਤਰ ਇਹ ਮੁਦਰਾ ਬਣਾ ਕੇ ਪੜ੍ਹਨਾ ਹੈ। ਮੰਤਰ ਹੈ ਧਮ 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 ਧਮ। ਹਾਂਜੀ, ਵਿਸ਼ਵਾਸ ਕਰਕੇ ਬੋਲ ਲੈਣਾ। ਜਿਹੜੇ ਸ਼ੰਕਾ ਕਰ ਰਹੇ ਹੈ ਜਾਂ ਉਹਨਾਂ ਦੇ ਲੱਗੇਗਾ ਕਿ ਇਹ ਕੀ ਹੈ, ਬਸ ਉਹ ਸਮਝ ਲੈਣਾ ਤੁਹਾਡੇ ਵਾਸਤੇ ਪੈਸਾ ਨਹੀਂ ਬਣਾਇਆ ਕੁਬੇਰ ਜੀ ਨੇ। ਜਿਨ੍ਹਾਂ ਨੇ ਵਿਸ਼ਵਾਸ ਕਰਕੇ ਇਸ ਤਰ੍ਹਾਂ ਦੀ ਮੁਦਰਾ ਬਣਾ ਕੇ ਬੋਲ ਦਿੱਤਾ, 108 ਵਾਰੀ, ਹਾਂਜੀ, 108 ਵਾਰੀ ਬੋਲਣਾ ਹੈ, ਧਮ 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 ਧਮ। ਉਹਨਾਂ ਕੋਲ ਪੈਸਾ ਆਏਗਾ ਧਨਾ ਧਨ ਧਨਾ ਧਨ ਧਨਾ ਧਨ। ਹਾਂਜੀ, ਨੋਟ ਕਰਕੇ ਰੱਖ ਲਓ ਇਹ ਜਿਹੜੇ ਮੈਂ ਤੁਹਾਨੂੰ ਦੋ ਉਪਾਅ ਦੱਸੇ ਹਨ। ਰਾਹੂ ਨੂੰ ਕੰਟਰੋਲ ਕਰ ਲਓ, ਕੰਮ ਮਿਲੇਗਾ। ਇਹ ਵਾਲਾ ਮੰਤਰ ਕੁਬੇਰ ਜੀ ਦਾ ਪੜੋ, ਮੁਦਰਾ ਬਣਾ ਕੇ, ਪੈਸਾ ਹੀ ਪੈਸਾ ਆਏਗਾ ਹੀ ਆਏਗਾ। ਮੈਂ ਬਹੁਤ ਜ਼ਿਆਦਾ ਐਕਸਾਈਟਿਡ ਸੀ ਇਹ ਵੀਡੀਓ ਬਣਾਉਣ ਵਾਸਤੇ, ਤਾਂ ਕਿ ਮੈਂ ਤੁਹਾਡਾ ਫਾਇਦਾ ਕਰਾ ਸਕਾਂ। ਜਿਨ੍ਹਾਂ ਨੇ ਪੂਰੀ ਐਂਡ ਤੱਕ ਮੇਰੀ ਵੀਡੀਓ ਦੇਖੀ ਹੈ, ਉਹਨਾਂ ਦਾ ਅੱਜ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਹੈ। ਮੇਰੀ ਵੀਡੀਓ ਦੇਖਦੇ ਸਾਰ ਹੀ ਰਾਹੂ ਪਰਵਤ ਤੇ, ਰਾਹੂ ਦਾ ਜਿੱਥੇ ਸਥਾਨ ਹੈ, ਲਾਲ ਰੰਗ ਭਰੋ ਤੇ ਇਹ ਕੁਬੇਰ ਜੀ ਦਾ ਮੰਤਰ ਰੋਜ਼ ਪੜੋ 108 ਵਾਰੀ, ਪੈਸਾ ਹੀ ਪੈਸਾ ਆਏਗਾ, ਕੰਮ ਹੀ ਕੰਮ ਮਿਲੇਗਾ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।